ਲਾਈਵ ਵੀਡੀਓ ਤੇ।
ਗਾਇਜ਼, ਮੈਨੂੰ ਚਾਹੀਦਾ ਇੱਕ ਡਰਾਇੰਗ ਸੈੱਟ।
ਅਸੀਂ ਚੁੱਪ ਕਰ, ਏਦਾਂ ਨਹੀਂ ਬੋਲੀਦਾ ਹੁੰਦਾ।
ਗਾਇਜ਼, ਮੈਨੂੰ ਚਾਹੀਦਾ ਇੱਕ ਡਰਾਇੰਗ ਸੈੱਟ, ਉਹਦੇ ਵਾਸਤੇ ਫਟਾਫਟ ਮੈਨੂੰ ਸੌ ਦੇ ਲਾਈਕ ਲਾ ਦਿਓ।
ਆਤ ਲੈਣ ਦੇ ਕਿਸੇ ਨੂੰ। ਇੱਥੇ ਇੱਥੇ ਨੰਬਰ ਆਊਗੇ ਨਾ ਇੱਕ, ਦੋ, ਤਿੰਨ, ਉਹਨੇ ਬੰਦੇ ਹੋਣਗੇ। ਕੋਈ ਆਊਗਾ ਫੇਰ ਹੀ ਆਪਾਂ ਗੱਲ ਕਰਾਂਗੇ ਕੋਈ। ਅਜੇ ਕੋਈ ਆਇਆ ਨਹੀਂ।
ਇੰਨੀ ਸੈਕਰੀਫਾਈਸ ਕਰਨ ਦੇ ਬਾਅਦ ਇੱਕ, ਦੋ,
ਦੇਖੀ ਇੱਕੋ ਦਮ ਹੀ ਕਿੰਨੇ ਆ ਜਾਣੇ।
ਕਰ ਗਿਆ ਹੈ।
ਤਿੰਨ ਆ ਗਏ ਹੁਣੀ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, ਗਿਆਰਾਂ, ਬਾਰਾਂ।
ਦਸ ਰੁਪਏ ਪਏ ਆ ਤਾਂ ਵੀ। ਮੈਂ ਦੇਖਿਆ ਦੂਜੇ ਫੋਨ ਤੇ ਗਾਇਜ਼, ਰੁਕ ਰੁਕ ਰੁਕ, ਨਹੀਂ ਆਇਆ।
ਆ ਗਿਆ, ਦੋ ਬੰਦੇ ਆ ਗਏ, ਨਹੀਂ ਆਏ
ਦੋ ਬੰਦੇ ਆਏ ਸੀਗੇ।
ਹਜੇ ਨਹੀਂ ਕੋਈ ਆਇਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਦੋਸਤੋ, ਆਪਾਂ Punjab ਲੁਧਿਆਣੇ ਤੋਂ ਤੇ ਗਰਮੀ ਦਾ ਮੌਸਮ ਆ, ਮੀਂਹ ਪਿਆ ਹੋਇਆ ਲੁਧਿਆਣੇ 'ਚ ਤੇ ਇੱਥੇ ਆਪਾਂ
ਮੈਂ ਦੂਜੇ ਫੋਨ ਤੇ ਦੇਖ ਦੇਖ ਕੇ।
ਨਹੀਂ ਨਹੀਂ, ਮੈਂ ਕੱਟ
ਗਾਇਜ਼, ਮੈਨੂੰ ਚਾਹੀਦਾ ਹੈ ਇੱਕ ਡਰਾਇੰਗ ਸੈੱਟ, ਜਿਹੜਾ ਇੰਨਾ ਵੱਡਾ ਹੁੰਦਾ ਹੈ ਨਾ, ਸੂਟ ਜਿਹਾ ਹੁੰਦਾ, ਉਹਦੇ ਵਾਸਤੇ ਸੌ ਦਾ ਲਾਈਕ ਕਰਵਾ ਦਿਓ।
ਗਲਤ ਬਾਤ ਹੈ।
ਸਾਨੂੰ ਸੌ ਦੇ ਲਾਈਕ ਚਾਹੀਦੇ ਆ। ਸੌ ਦੇ ਲਾਈਕ ਜਲਦੀ ਕਰਵਾ ਦਿਓ। ਗਾਇਜ਼, ਮੇਰਾ ਡਰਾਇੰਗ ਦਾ ਕਲੈਕਸ਼ਨ ਹੁੰਦਾ ਹੀ ਪਿਆਰ ਲੱਗਦਾ। ਪਾਪਾ,
ਲੈ ਦਿਖਾ ਡਰਾਇੰਗ ਆਪਦੀ ਕਿੱਥੇ ਬਣਾਈ। ਦੋਸਤੋ, ਜਿਸ ਕਿਸੇ ਨੇ ਵੀ ਆਪਣਾ ਨਾਮ ਲਿਖਾਉਣਾ, ਕਮੈਂਟ ਵਿੱਚ ਆਪਣਾ ਨਾਮ ਲਿਖੋ। ਤੇ ਆਹ ਦੇਖੋ, ਭੂਮੀ ਤੇ ਡਰਾਇੰਗ ਬਣਾਉਂਦਾ ਰੋਜ਼, ਬਹੁਤ ਵਧੀਆ ਪ੍ਰੈਕਟਿਸ ਕਰਦਾ ਵਾ ਤੇ ਬਹੁਤ ਅੱਛੀ ਡਰਾਇੰਗ।
ਇੱਧਰ ਦੇਖੋ ਗਾਇਜ਼, ਇਹ ਗੋਜੋ ਆ, ਇਹ ਗੋਜੋ ਹੈ, ਗੋਕੂ ਆ, ਇਹ ਗੋਜੋ ਹੈ, ਗੋਕੂ ਹੈ, ਤਾਂਜੀਰੋ ਤੇ ਇਹ ਆ, ਇਹ ਆ, ਇਹਦਾ ਮੈਨੂੰ ਇੱਕ ਰੁਕੋ ਨਾਮ ਨਾਮ ਹੈ,
ਭੂਮੀ ਦੀ ਡਰਾਇੰਗ ਪਹਿਲਾਂ ਨਾਲੋਂ ਬਹੁਤ ਵਧੀਆ ਬੈਸਟ ਹੋ ਗਈ ਆ।
ਇਹਦਾ ਨਾਮ ਆ
ਨਾ ਨਾ, ਤੁਹਾਡੀ ਉਹਦੇ ਨਾਲ।
ਦੇਖੋ ਡਰਾਇੰਗਾਂ ਭੂਮੀ ਦੀਆਂ, ਭੂਮੀ ਤਾਂ ਬਹੁਤ ਅੱਛੀ ਅੱਗੇ ਨਾਲੋਂ ਬਣਾਉਣ ਲੱਗ ਗਿਆ ਡਰਾਇੰਗ।
ਤੁਰਕੇ
ਆ ਦੇਖੋ ਮੇਰੀ ਟਾਈਮ।
ਤੇ ਆਹ ਬਣਾਈ ਆ ਸੋਮਿਆ ਨੇ ਡਰਾਇੰਗ,
ਰੁਕੋ ਰੁਕੋ, ਦੇਖੋ।
ਪਰ ਬਣਾਈ ਮੈਂ ਸੀਗੀ।
ਦਿਖਾ ਦੇ।
ਆ ਜਿਹੜੀ ਪਿੱਛੇ ਡਰਾਇੰਗ ਆ ਨਾ ਗਾਇਜ਼, ਸਾਰੀਆਂ ਮੈਂ ਬਣਾਈਆਂ ਡਰਾਇੰਗ ਜਿਹੜੀਆਂ।
ਵਾਓ, ਇਹਨੇ ਇੱਕ ਫੇਸ ਬਣਾਇਆ ਵਾ ਕੁੜੀ ਦਾ, ਰੈੱਡ ਕਲਰ ਦੇ ਲਿਪਸ, ਆਈਜ਼, ਨੋਜ਼, ਵਾਲ, ਕਾਫੀ ਵਧੀਆ ਡਰਾਇੰਗ ਬਣਾਈ ਆ।
ਗਾਇਜ਼, ਜਿਹੜਾ ਪਿੱਛੇ ਆ ਨਾ, ਉਹ ਸਾਰਾ ਮੈਂ ਬਣਾਇਆ ਪਿੱਛੇ।
ਹੁਣ ਤੂੰ ਹੋਰ ਦਿਖਾ ਆਪਦੀ ਡਰਾਇੰਗ। ਆਹ ਦੇਖੋ ਕਿੰਨੀਆਂ ਸੋਹਣੀਆਂ ਬੁੰਮਾ, ਬਹੁਤ ਸੁੰਦਰ ਬਣਾਈ ਹੋਈ।
ਤੇ ਗਾਇਜ਼, ਆ ਮੇਰੀ ਹੋਰ ਆ, ਇੱਕ ਵਜੀਟਾ ਹੈ, ਦੂਸਰਾ ਮਦਰਾ ਉਚੀ ਆ, ਇੱਕ ਉਚੀ ਅਹ ਦੂਸਰਾ ਆ।
ਇਹ ਕੋਰੀਅਨ ਕਰੈਕਟਰ ਆ ਦੋਸਤੋ। ਆਪ ਆਪਾਂ ਨੂੰ ਜ਼ਿਆਦਾ ਨਹੀਂ ਇਹਨਾਂ ਬਾਰੇ ਪਤਾ ਹੈਗਾ, ਪਰ ਭੂਮਿਤ ਨੂੰ ਪਤਾ ਇਹਨਾਂ ਦਾ ਨਾਮ ਨਰੂਟੋ, ਕਾਈਜ਼ੈਨ।
ਗਾਇਜ਼, ਇਹਦਾ ਨਾਮ, ਇਹਨਾਂ ਦਾ ਨਾਮ ਮੈਨੂੰ, ਇਹਦਾ ਨਾਮ ਪਤਾ ਕੀ ਆ? ਇਹ ਮੈਂ ਵੈਸੇ ਪੂਰਾ ਹਜੇ ਬਣਾਇਆ ਨਹੀਂਗਾ। ਇਹਦਾ ਨਾਮ ਸਾਏ, ਇਹਦਾ ਨਾਮ ਗਾਇਜ਼ ਸਾਏ ਆ।
ਉਹਦੇ ਨੰਬਰ ਆ ਗਿਆ ਬੰਮਾ ਉੱਪਰ ਆ ਗਿਆ।
ਤੇ ਇੱਧਰ ਰੱਖੋ, ਇਹ ਇਹਦਾ ਨਾਮ ਪਤਾ ਨਹੀਂ ਮੈਨੂੰ ਕੀ ਆ, ਪਰ ਇਹ ਵਜੀਟਾ ਆ। ਤਾਂ ਆਹ ਉਹ ਮਾਦਰਾ ਉਚੀਹਾ ਆ, ਮਾਦਰਾ ਉਚੀਹਾ।
ਪੰਜ ਜਣੇ ਰਹੇ।
ਇਹਦਾ ਨਾਮ ਆ ਇਤਾਜੀ ਤੇ ਇਹਦਾ ਨਾਮ ਆ, ਇਹਦਾ ਨਾਮ ਹੋਊਗਾ ਸ਼ਾਇਦ ਸਾਸਕੇ ਉਚੀਹਾ, ਸਾਸਕੇ ਉਚੀਹਾ।
ਦੋਸਤੋ, ਤੁਹਾਨੂੰ ਇਹਨਾਂ ਕਰੈਕਟਰਾਂ ਦੇ ਨਾਮ ਪਤਾ ਤਾਂ ਕਮੈਂਟ ਵਿੱਚ ਜ਼ਰੂਰ ਦੱਸੋ। ਤੁਹਾਨੂੰ ਪਤਾ ਇਹ ਜਿਹੜੇ ਕੋਰੀਅਨ ਕਰੈਕਟਰ ਵਾ, ਨਰੂਟੋ ਦੇ, ਡਰੈਗਨ ਬੋਲ ਜੀ ਦੇ ਕਰੈਕਟਰ ਵਾ, ਇਹਨਾਂ ਦੇ ਜੇ ਨਾਮ ਪਤਾ, ਇੱਕ ਮਿੰਟ ਛੱਡ, ਇਹਨਾਂ ਦੇ ਜੇ ਨਾਮ ਪਤਾ ਤਾਂ ਕਮੈਂਟ ਵਿੱਚ ਜ਼ਰੂਰ ਦੱਸੋ ਕਿ ਇਹਨਾਂ ਦੇ ਨਾਮ ਕੀ ਆ।
ਇਹ ਸਾਸਕੇ ਉਚੀਹਾ ਆ ਗਾਇਜ਼। ਤੇ ਗਾਇਜ਼, ਇੱਕ ਮਾਦਰਾ ਉਚੀਹਾ, ਇੱਕ ਹੈ ਜੁਸੂ ਕਾਈਸਨ ਦਾ ਵੀ ਮੈਂ ਬਣਾਇਆ।
ਔਰ ਇਹ ਸਾਰੀਆਂ ਡਰਾਇੰਗਾਂ ਭੂਮਿਤ ਨੇ ਕੀਤੀਆਂ ਹੋਈਆਂ।
ਮੈਂ ਵੀ ਨਹੀਂ ਵਿੱਚ ਕੁਝ ਕੁਝ ਕੀਤਾ ਹੈ ਨਾ, ਮੈਂ ਨਹੀਂ ਵਿੱਚ ਕੁਝ ਕੁਝ ਕੀਤਾ।
ਵਨ ਮਿੰਟ ਭੂਮੀ,
ਗਾਇਜ਼, ਮੇਰੀ ਇੱਕ ਹੋਰ ਡਰਾਇੰਗ ਬਣਾਈ ਹੈ ਮੈਂ ਪਿਛਲੇ ਪੇਜ ਤੇ, ਮੈਂ ਤੁਹਾਨੂੰ ਦਿਖਾਉਣਾ ਹੈ ਹੁਣੀ।
ਉਹ
ਪਿਛਲੇ ਪੇਜ ਤੇ ਮੈਂ ਪੱਕਾ ਡਰਾਇੰਗ ਬਣਾਈ ਹੈ, ਮੈਂ ਉਹਨੂੰ ਖੋਲ ਖੋਲ ਕੇ ਦਿਖਾਉਣਾ ਮੈਂ
ਆਲੇ ਫੜ।
ਅਣਾ ਦਿਖਾ ਦੋ ਮੇਰੀ ਡਰਾਇੰਗ।
ਦੋਸਤੋ, ਲਾਈਕ ਜ਼ਰੂਰ ਕਰ ਦਿਓ। ਆਹ ਦੇਖੋ ਸੋਮਿਆ ਦੀ ਡਰਾਇੰਗ,
ਇਹ।
ਵਾਓ। ਔਰ ਆਹ ਵਾ ਸਾਡੀ ਸੋਮਿਆ, ਇਹਨੇ ਬਣਾਈ ਹੈ ਡਰਾਇੰਗ।
ਆ ਮੈਂ ਪਾਪਾ ਦੀ ਜੇਬ ਤੋਂ ਪੈਸੇ ਕੱਢ ਲੈਣਾ।
ਆਹ ਗਲਤੀ ਬਾਤ ਕੀਤੀ ਪੁੱਤ,
ਤੇ ਗਾਇਜ਼, ਮੈਂ ਉੱਦਾਂ ਹੀ ਦੇ ਬਿਨਾਂ ਹਾਂ, ਮੈਂ ਉੱਦਾਂ ਹੀ
ਆਹੋ ਆਹੋ, ਇਹ ਨਹੀਂ ਕਰ
ਇੱਦਾਂ ਪੈਸੇ ਨਹੀਂ ਕੱਢੀ ਦੇ ਹੁੰਦੇ।
ਦੇਖ ਕੇ ਬਣਾਈਆਂ ਹੈ, ਉੱਦਾਂ ਹੀ ਮੈਂ ਦੇਖ ਕੇ ਬਣਾਈਆਂ ਗਾਇਜ਼।
ਅਗਰ ਮੈਨੂੰ ਕਦੀ ਕਦੀ ਜੇ ਬੜਾ ਭੱਜ
ਗਾਇਜ਼, ਇੱਧਰ ਦੇਖੋ, ਮੈਂ ਉੱਦਾਂ ਹੀ ਦੇਖ ਕੇ ਬਣਾਈਆਂ ਹੈ, ਤਾਂ ਮੈਂ ਉੱਦਾਂ ਹੀ ਬਣਾਈਆਂ ਡਰਾਇੰਗਾਂ।
ਆ ਦੇਖ ਕੇ ਬਣਾ ਦਿਆ ਕਰਦਾ ਤਾਂ ਵਧੀਆ।
ਆਹ ਦੇਖੋ ਦੋਸਤੋ,
ਇਹ ਡਰਾਇੰਗਾਂ ਮੈਂ ਉੱਦਾਂ ਹੀ ਟਾਈਮ ਪਾਸ ਵਾਸਤੇ ਬਣਾਈਆਂ, ਜਦੋਂ ਮਨ ਲੱਗਦਾ ਉਦੋਂ ਮੈਂ ਕਰ ਬਣਾ ਦਿੰਦਾ ਇੱਦਾਂ ਦੀਆਂ ਡਰਾਇੰਗਾਂ ਉਹਦਾ।
ਕੱਲ੍ਹ ਅਸੀਂ ਬਾਜ਼ਾਰ ਘੁੰਮਣ ਗਏ ਸੀਗੇ ਅਤੇ ਉੱਥੇ ਤੁਹਾਨੂੰ ਦਿਖਾਉਣਾ ਸੀਗਾ ਕੀ ਹਾਲ ਸੀ ਲੁਧਿਆਣੇ ਦੀਆਂ ਸੜਕਾਂ ਦਾ। ਪਾਣੀ ਪਾਣੀ ਹੋਇਆ ਪਿਆ ਸੀਗਾ, ਇੱਦਾਂ ਲੱਗਦੇ ਸੀ ਕਿਸੇ ਦਰਿਆ ਦੇ ਵਿੱਚ, ਨਹਿਰ ਦੇ ਵਿੱਚ ਵੜ ਗਏ ਆ। ਅਤੇ ਕੱਲ੍ਹ ਸਾਡੀ ਬੈਟਰੀ ਡਾਊਨ ਸੀ, ਨਹੀਂ ਤਾਂ ਅਸੀਂ ਤੁਹਾਨੂੰ ਲਾਈਵ ਦਿਖਾਉਣਾ ਸੀ ਲੁਧਿਆਣੇ ਦੀਆਂ ਸੜਕਾਂ ਦਾ, ਰਾਹੋਂ ਰੋਡ ਦਾ ਹਾਲ। ਯੋਧੇਵਾਲ ਬਸਤੀ, ਗੁਰੂ ਵਿਹਾਰ, ਇੰਨਾ ਪਾਣੀ ਖੜ੍ਹਾ ਦੋਸਤੋ ਕਿ ਉੱਥੇ ਬਹੁਤ ਬੁਰਾ ਹਾਲ ਹੋਇਆ ਪਿਆ ਸੀਗਾ। ਅਤੇ ਲੋਕੀ ਗੱਡੀਆਂ ਵਾਲੇ ਇੱਕ ਲੰਘਦੇ ਵੀ ਇੱਦਾਂ ਵਾ ਵੀ ਉਹ ਧਿਆਨ ਵੀ ਨਹੀਂ ਦਿੰਦੇ ਕਿ ਬਾਈਕ ਵਾਲੇ ਜਾਂਦੇ, ਅਸੀਂ ਗਿੱਲੇ ਨਾ ਕਰ ਦਈਏ।
ਗਾਇਜ਼, ਇੱਕ ਹੋਰ ਪੇਜ ਤੇ ਵੀ ਮੈਂ ਡਰਾਇੰਗ ਬਣਾਈ ਆ। ਇੱਕ ਹੋਰ, ਇੱਕ ਹੋਰ, ਇੱਕ ਇੱਕ ਹੋਰ ਵਾਲੇ ਪੇਜ ਤੇ ਵੀ
ਇੰਨੀ ਸਪੀਡ ਦੇ ਉੱਤੇ ਲੰਘਦੇ ਆ ਨਾ, ਅਤੇ ਬਹੁਤ ਗਲਤ ਬਾਤ ਆ ਉਹਨਾਂ ਵਾਸਤੇ।
ਗਾਇਜ਼, ਇੱਕ ਹੋਰ ਪੇਜ ਤੇ ਵੀ ਮੈਂ ਡਰਾਇੰਗ ਬਣਾਈ ਆ ਆਪਣੀ। ਇਹ ਮੇਰਾ ਦੂਸਰਾ ਪੇਜ ਆ। ਪਿਛਲੇ ਪੇਜ ਤੇ ਮੈਂ ਤੁਹਾਨੂੰ ਦਿਖਾਈ ਦਿੱਤੀ ਆ। ਇੱਧਰ ਆ ਇਹ ਗੋਜੋ, ਗੋਕੂ ਔਰ ਤਾਂਜੀਰੋ ਤੇ ਨਾਲੇ ਸੈਤਾਮਾ ਦੀ ਮੈਂ ਮੈਂ ਡਰਾਇੰਗ ਬਣਾਈ ਆ, ਪਰ ਉਹ ਪੇਪਰ ਪਾਪਾ ਤੋਂ ਆ। ਮੈਂ ਦਿਖਾਉਣਾ ਆ ਆਪਣੀ ਵਾਲੀ ਡਰਾਇੰਗ ਰੱਖ ਕੇ ਆਪਣਾ।
ਜਾ ਕੁੜੀਏ ਬਾਹਰ ਜਾ, ਗੱਲ ਸੁਣ।
ਤੇ ਗਾਇਜ਼, ਮੈਂ ਪਤਾ ਕੀ ਕੀ ਇੱਧਰ ਰੱਖੋ ਕੀ ਬਣਾਇਆ।
ਪਹਿਲਾਂ ਤਾਂ ਮੇਰਾ ਇੱਧਰ ਦੇਖੋ, ਪਹਿਲਾਂ ਤਾਂ ਸੈਤਾਮਾ ਆ, ਦੂਸਰਾ ਹੈ ਛੋਟਾ ਇਤਾਚੀ ਹੈ, ਸਾਏ ਆ, ਇਹ ਇਹ ਕਰੈਕਟਰ ਸਾਏ ਆ, ਪਰ ਮੇਰੀ ਭੈਣ ਨੇ ਖਰਾਬ ਕਰਤਾ। ਆ ਇੱਕ ਹੋਰ ਕਰੈਕਟਰ ਮੈਂ ਬਣਾਇਆ ਸੀਗਾ, ਇਹਦਾ ਮੈਨੂੰ ਨਾਮ ਹੀ ਨਹੀਂ ਪਤਾ। ਤੇ ਇਹ ਆ ਇਹ ਆ ਦਾ ਫਸਟ ਹੋਕਾ ਕੇ, ਮਤਲਬ ਕਿ ਲੀਫ ਵਿਲੇਜ ਤੇ ਇਹ ਇਹ ਆ ਹੋਕਾ ਕੇ ਲੀਫ ਵਿਲੇਜ ਦਾ।
ਦੋਸਤੋ, ਤੁਸੀਂ ਇਸ ਟਾਈਮ ਕਿਹੜੇ ਸ਼ਹਿਰ ਤੋਂ, ਕਿੱਥੋਂ, Punjab ਤੋਂ ਦੇਖਦੇ ਪਏ ਆ, ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸੋ। ਕਮੈਂਟ ਕਰਕੇ ਜ਼ਰੂਰ ਦੱਸੋ। ਉਹ ਬੱਲੇ ਮਹਾਰਾਜ, ਇਹ ਕੀ ਸੈਂਡ ਕੀਤਾ ਤੁਸੀਂ ਸਾਨੂੰ? ਭੂਸ਼ਣ ਰਿਜ਼ਾਲ, thank you ਸਰਕਾਰ ਭੂਸ਼ਣ ਰਿਜ਼ਾਲ ਜੀ। ਇਹ ਕੀ ਪੈਸੇ ਸੈਂਡ ਕੀਤੇ ਸਾਨੂੰ ਤੁਸੀਂ?
ਕਿੰਨੇ ਕੀਤੇ?
ਕਮੈਂਟ ਕੀਤਾ ਵਾ। Thank you, thank you Bhushan Rijal ਜੀ।
ਕੁਐਸਚਨ ਰੁਜਾਲ ਸਾਰੀ ਮੇਰੀ
ਔਰ ਦੇਖੋ, ਭੂਸ਼ਣ ਜੀ ਨੇ ਦਸ ਲੱਖ ਰੁਪਏ ਸੈਂਡ ਕੀਤਾ।
ਯਾਰ ਚਾਹੁੰਦਾ ਮੈਂ ਮੇਰੀ ਭੈਣ ਹੱਸਦੀ ਰਹਿੰਦੀ। ਮੈਂ ਮੇਰੀ ਇੱਕ ਹੋਰ ਡਰਾਇੰਗ ਆ। ਇਹ ਆ ਜਿਹੜਾ ਹੋਕਾ ਗਿਆ, ਪਹਿਲਾ ਹੋਕਾ ਗਿਆ, ਇਹ ਇਹ ਸਭ ਤੋਂ ਪਹਿਲਾ ਹੋਕਾ ਗਿਆ। ਪਾਪਾ,
ਭੂਸ਼ਣ ਜੀ, ਬੜੀ ਸ਼ੁਕਰੀਆ ਤੁਹਾਡਾ।
ਪਾਪਾ, ਇੱਧਰ ਨੂੰ ਕਰਿਓ,
ਹਾਂ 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 ਹਾਂ।
ਜੀ।
ਇੱਧਰ ਨੂੰ ਕਰਿਓ। ਇੱਧਰ ਦੇਖੋ ਗਾਇਸ, ਇਹ ਪਹਿਲਾ ਹੋਕਾ ਕੇ, ਪਹਿਲੇ ਹੋਕਾ ਕੇ ਦੀ ਵੀ ਮੈਂ ਡਰਾਇੰਗ ਬਣਾਈ ਹੈ। ਤੇ ਵੈਸੇ ਤਾਂ ਫੋਰਥ ਹੋਕਾ ਕੇ ਦੀ ਮੈਂ ਡਰਾਇੰਗ ਬਣਾਈ ਨਹੀਂ, ਪਹਿਲੇ ਹੋਕਾ ਦੇ ਕੇ ਦੀ ਡਰਾਇੰਗ ਬਣਾਈ, ਕਿਉਂਕਿ ਇਹ ਵੀ ਹੋਕਾ ਕੇ ਹੀ ਆ।
ਕੁਝ ਮਜ਼ਾ ਆ ਗਿਆ ਇੱਕ ਲੱਖ ਰੁਪਏ।
ਕਮੈਂਟ ਵਾਪਸ।
ਜਿੱਥੇ ਮੈਂ ਆਹ ਕਰਨ ਡਿਆ ਨਾ, ਹਨਾ, ਇਹ ਹੋਕਾ ਕੇ ਆ। ਚਲੋ ਹੁਣ ਮੈਂ ਦਿਖਾਉਣਾ। ਮੈਂ ਤਾਂ ਬਸ ਡਰਾਇੰਗ ਖਤਮ ਹੋ ਗਈ। ਮੇਰੀ ਇੱਕ ਹੋਰ ਡਰਾਇੰਗ ਆ, ਉਹਦੇ ਉੱਤੇ ਬਹੁਤ ਸਾਰੀਆਂ ਗੋ ਗੋਕੂ ਗੋਕੂ। ਰੁਕ ਗਾਇਸ, ਮੈਂ ਆਪਣੀ ਗੱਲ ਹੋਰ ਡਰਾਇੰਗ ਬਣਾ। ਪਾਪਾ, ਕਿੱਥੇ ਮੇਰੀ ਵਾਲੀ ਡਰਾਇੰਗ?
ਇੱਥੇ ਕਿਤੇ ਹੋਣੀ ਪੁੱਤ। ਦੋਸਤੋ, ਤੁਸੀਂ ਕਿਹੜੇ ਸ਼ਹਿਰ ਤੋਂ, ਕਿਹੜੇ ਪਿੰਡ ਤੋਂ ਇਸ ਟਾਈਮ ਸਾਡਾ ਲਾਈਵ ਦੇਖਦੇ ਪਏ ਆ, ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸੋ।
ਕਿੰਨੇ ਸਾਰੇ ਲੱਗ ਗਏ ਆਪਾਂ ਨੂੰ ਨਾ।
Thank you, thank you Bhushan ji. ਤੁਸੀਂ ਕਿੱਥੋਂ ਗੱਲ ਕਰਦੇ ਪਏ ਆ? ਕਿਹੜਾ ਸ਼ਹਿਰ ਤੁਹਾਡਾ, ਕਿਹੜਾ ਏਰੀਆ?
ਪਿੰਗੀ ਲਿੰਗੀ।
ਪਹਿਲਾਂ ਦਸ ਲੱਖ ਤੇ ਫਿਰ ਪੰਜ ਸੌ ਰੁਪਈਆ, ਬੜੀ ਮਿਹਰਬਾਨੀ।
ਗਾਇਸ, ਤੁਹਾਨੂੰ ਕੁਛ ਦਿਖਾਵਾਂ, ਮੇਰੀ ਕੋਈ ਖਿਡੌਣਾ ਆ, ਮੇਰੀ ਨਕਲੀ ਜਿਹੀ ਬੰਦੂਕ ਆ, ਇਹ ਤੀਲੀ ਵਾਲੀ ਬੰਦੂਕ ਆ, ਇੱਧਰ ਦੇਖੋ।
ਕੋਈ ਨਹੀਂ, ਜੇ ਤੁਸੀਂ ਕੰਪੈਕਟੇਬਲ ਹੈਗੇ ਆ ਤੇ ਕਰ ਦਿਓ, ਸੁਪਰ ਚੈਟ ਕਰ ਦਿਓ। ਜੇ ਨਹੀਂ ਹੈਗੇ ਤਾਂ ਕੋਈ ਗੱਲ ਨਹੀਂ, ਫੇਰ ਕਮੈਂਟਾਂ ਨਾਲ ਹੀ।
ਕੀ ਹਾਲ ਕੀ ਕਿੰਨੇ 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 ਕਮੈਂਟ ਕੀਤੇ ਆ? ਦਸ ਹਜ਼ਾਰ ਪੰਜ ਸੌ। ਕਿੰਨੇ ਕਮੈਂਟ ਕੀਤੇ ਆ? ਇਹ ਨਾਮ ਕੀ ਆ? ਅੰਕਲ ਦਾ ਨਾਮ ਕੀ ਆ? ਹੈ ਪਾਪਾ?
ਭੂਸ਼ਣ।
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 ਭੂਸ਼ਣ ਰਿਜਾਲ।
ਭੂਸ਼ਣ।
ਭੂਸ਼ਣ ਜੀ, ਤੁਸੀਂ ਦੱਸਿਆ ਨਹੀਂ ਤੁਸੀਂ ਕਿਹੜੇ ਪਿੰਡ ਜਾਂ ਸ਼ਹਿਰ ਤੋਂ ਆ। ਅਸੀਂ ਲੁਧਿਆਣੇ ਤੋਂ ਆ। ਇੱਕ ਮਿੰਟ ਫੜ ਕੇ ਰੱਖ।
ਇਹ ਮੇਰੀ ਬੰਦੂਕ ਆ। ਹਾਂ ਭਾਈ। ਹੂੰ, ਓਕੇ, ਲਾਇਆ ਮੇਰੀ ਭੂਸ਼ਣ ਜੀ ਬੰਦੂਕ। ਇਹ ਨਹੀਂ ਦੱਸਿਆ ਕਿ ਕਿੱਥੋਂ ਆ, ਕਿਹੜੇ ਸ਼ਹਿਰ ਆ, ਕਿਹੜਾ ਪਿੰਡ, ਕਿਹੜਾ ਸ਼ਹਿਰ ਆ। ਜਲਦੀ ਜਲਦੀ ਕਮੈਂਟਾਂ ਦੇ ਵਿੱਚ ਲਿਖੋ, ਸਾਢੇ ਇੱਕ ਲੱਖ ਸਬਸਕ੍ਰਾਈਬ ਕਰਾ ਦਿਓ। ਇਹ ਕੀ ਭੂਸ਼ਣ ਜੀ ਪੈਸੇ ਦਸ ਹਜ਼ਾਰ ਪੰਜ ਸੌ ਇਹ ਭੇਜੇ ਆ ਕਿ ਉਦਾਂ ਹੀ ਮਤਲਬ ਕਿ ਇਮੋਜੀ ਆ?
ਆਲੂ ਚੱਕ ਕਿਹੜੇ ਆਲੂ?
ਹੈਂ?
ਚੱਲ ਚੁੱਪ ਕਰ, ਚੱਲ।
ਹਾਂ ਜੀ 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 ਜੀ।
ਉਹਨਾਂ ਬਸ ਫੜ ਜਾ, ਬੋਲੀ ਜਾ, ਕੁਛ ਨਾ ਕੁਛ ਦੱਸੀ ਜਾ।
ਹਾਂ, ਕੱਲ ਅਸੀਂ ਗਾਇਸ ਘੁੰਮਣ ਗਏ ਸੀਗੇ।
ਕੱਲ ਅਸੀਂ ਘੁੰਮਣ ਗਏ ਸੀ, ਉੱਥੇ ਪਾਣੀ ਸੀਗਾ।
ਕੁਛ ਨਹੀਂ, ਕੁਛ ਨਹੀਂ। ਕਿੱਧਰ ਗਏ, ਕਿੱਧਰ ਗਏ, ਕਿੱਧਰ ਗਏ? ਹਾਂ, ਤਾਂ ਕੋਈ ਯਾਰ ਹੁਣ ਜੁੜੇ ਨਹੀਂ ਡਿਆ। ਪਾਪਾ, ਪਾਪਾ ਇੱਧਰ ਰੱਖੋ ਕੁਛ।
ਯਾਰ ਤੂੰ ਬੋ- ਪੁੱਤ ਤੂੰ ਗੱਲ ਦੱਸ, ਉਹ ਦੇਖਦੇ ਪਏ ਆ ਸਾਰੇ।
ਹਾਂ, ਅਸੀਂ ਕੱਲ ਗਏ ਅਸੀਂ ਕੱਲ ਗਏ ਸੀਗੇ, ਉਧਰ ਗਏ ਸੀਗੇ ਬਾਜ਼ਾਰ। ਚੁੰਗੀ ਤੋਂ ਲੈ ਕੇ ਸਿੱਧਾ ਉਧਰ ਬਸਤੀ ਤੱਕ ਪਾਣੀ ਸੀਗਾ।
ਆ ਸਾਂਭਣਾ ਕਿੰਨੇ ਹੁੰਦਾ ਵਾ?
ਚੁੰਗੀ ਚੁੰਗੀ ਤੇ ਮਤਲਬ ਕਿ ਕੁਛ ਪਾਣੀ ਪੂਣੀ ਨਹੀਂ ਸੀਗਾ। ਜਦੋਂ ਅਸੀਂ ਪਹੁੰਚੇ ਬਸਤੀ ਤੱਕ, ਉੱਥੇ ਇੰਨਾ ਸਾਰਾ ਪਾਣੀ ਸੀ ਨਾ, ਦਰਿਆ ਬਣਿਆ ਹੋਇਆ ਸੀਗਾ, ਦਰਿਆ, ਸਾਰਾ ਹੀ ਦਰਿਆ ਬਣਿਆ ਹੋਇਆ ਸੀਗਾ। ਤਾਂ ਕਮੈਂਟਾਂ 'ਚ ਭੇਜੋ ਕਿੰਨੇ ਕਮੈਂਟ ਕੀਤਾ ਆ, ਨਾਮ ਕੀ ਆ ਇਹਦਾ। ਅਜੇ ਬਹੁਤ ਸਾਰੇ ਹਜੇ ਕਮੈਂਟ ਵੀ ਨਹੀਂ ਆਏ ਨੇ, ਇਹਨਾਂ ਦਾ ਕਮੈਂਟ ਨਹੀਂ ਆਏ ਹੈਗੇ। ਇੱਕ ਜੁੜਿਆ ਤੇ ਚਲੋ ਕਮੈਂਟ ਕਰਕੇ ਦੱਸੋ ਕਿ। ਤਾਂ ਗਾਇਸ ਮੈਂ
ਆ ਏਦਾਂ ਹੀ ਆ। ਡੱਬੀਆਂ ਕਿੱਥੇ ਨੇ?
ਸੋ ਮੈंने ਇੱਕ ਡੱਬੀ ਸੁੱਟਤੀ।
ਬਹੁਤ।
ਹਾਂ, ਤੂੰ ਤੁਸੀਂ ਸੋਚਦੇ ਹੋਵੋਗੇ ਮੈਂ ਕਿਹੜੀ ਗੇਮ ਖੇਡਾਂ। ਚੂਚੂ ਚਾਰਲਸ, ਚੂਚੂ ਚਾਰਲਸ ਦੀ ਗੇਮ ਖੇਡਾਂ, ਚੂਚੂ ਚਾਰਲਸ ਦੀ ਗੇਮ ਖੇਡਾਂ, ਮੈਂ ਜੀ ਟੀ ਏ ਫਾਈਵ ਖੇਡਾਂ, ਜੀ ਟੀ ਏ ਸੈਨ ਐਂਡਰੀਆਸ ਖੇਡਾਂ, ਕਿਹੜੀ ਖੇਡਾਂ?
ਚਾਰ ਪੈਸੇ ਆ ਗਏ ਤੁਹਾਨੂੰ ਮੈਂ ਕਹੂੰਗਾ ਲਿਆ ਕੇ ਦਿਆ ਕਰਨੀ।
ਕਮੈਂਟ 'ਚ ਜ਼ਰੂਰ ਫਟਾਫਟ ਹੁਣੀ ਦੱਸੋ, ਹੁਣੀ ਦੱਸੋ ਕਮੈਂਟ 'ਚ ਫਟਾਫਟ ਹੁਣੀ ਦੱਸ ਦਿਓ ਕਿਹੜੀ ਗੇਮ ਖੇਡ ਦੇਵਾਂ। ਚੂਚੂ ਚਾਰਲਸ ਖੇਡ ਦੇਵਾਂ ਤਾਂ ਜੀ ਟੀ ਏ ਫਾਈਵ ਖੇਡਾਂ ਜਾਂ ਜੀ ਟੀ ਏ ਸੈਨ ਐਂਡਰੀਆਸ ਖੇਡਾਂ?
ਉਹ ਤੇ ਸੁਣਦੇ ਪਏ ਨਾ ਤੈਨੂੰ, ਆ ਗਏ ਨਾ ਬੰਦੇ ਤੈਨੂੰ ਮੈਂ ਕਹਿਣ।
ਦੱਸੋ ਗਾਇਸ, ਫਟਾਫਟ ਦੱਸ ਦਿਓ ਕੀ ਤੁਸੀਂ ਚਾਹੁੰਦੇ ਆ। ਚੂਚੂ ਚਾਰਲਸ ਖੇਡਾਂ? ਦੱਸੋ, ਚੂਚੂ ਚਾਰਲਸ ਨਹੀਂ, ਚੂਚੂ ਚਾਰਲਸ ਦਾ ਨਹੀਂ। ਜੀ ਟੀ ਏ ਫਾਈਵ, ਹਾਂ, ਜੀ ਟੀ ਏ ਫਾਈਵ ਦਾ ਮੈਂ ਤੁਹਾਨੂੰ ਕਹਿ ਦੂੰਗਾ। ਜੀ ਟੀ ਏ ਫਾਈਵ ਖੇਡਣੀ ਆ ਮੈਂ ਤਾਂ,
ਦੁਕਾਨ ਆ ਨਹੀਂ ਪੁੱਤ।
ਜੀ ਟੀ ਏ ਫਾਈਵ ਤਾਂ ਮੈਂ ਖੇਡਣੀ ਆ। ਤੇ ਹੋਰ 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 ਕੀ ਖੇਡਾਂ, ਹੋਰ ਕੀ ਖੇਡਾਂ? ਹਾਂ, ਦੂਸਰੀ ਸਾਡੀ G T A San Andreas. G T A San Andreas 'ਤੇ ਇੰਨਾ ਮਜ਼ਾ ਨਹੀਂ ਆਉਂਦਾ, ਉਹਦੇ ਗ੍ਰਾਫਿਕਸ ਹੀ ਬਹੁਤ ਜੂ ਮਤਲਬ ਗ੍ਰਾਫਿਕਸ ਉਹਦੇ ਬੜੇ ਉਹ ਬੇਕਾਰ ਜਿਹੇ ਆ। ਤੇ ਵੈਸੇ ਗਾਇਸ, ਹੋਏ ਹੋਏ ਹੋ guys
ਚਾਚੂ ਦਿਖਾਈ ਜਾਣਾ।
guys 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 guys, ਇੱਕ ਦੋ ਤਿੰਨ ਚਾਰ ਪੰਜ ਛੇ। ਅਜੇ ਤੱਕ ਕੌਣ ਜੁੜਿਆ? ਕੁਸ਼ਨ ਜੀ, ਭੂਸ਼ਣ ਜੀ ਜੁੜਿਆ ਜੇ। ਭੂਸ਼ਣ ਕੁਮਾਰ, ਪਤਾ ਨਹੀਂ ਕੀ ਹੈ ਨਾਮ, ਮੈਨੂੰ ਨਹੀਂ ਪਤਾ, ਪਾਪਾ ਨੂੰ ਪਤਾ।
ਬੁਸ਼ ਬੁਸ਼।
ਨਹੀਂ ਨਹੀਂ, ਹਾਂ, ਓ ਹੋ ਹੋ, ਇੱਧਰ ਪਤਾ ਨਹੀਂ। ਗਾਇਜ਼, ਮੈਂ ਪਤਾ ਕੀ ਖੇਡਣਾ ਅੱਜ? ਅੱਜ ਮੈਂ ਖੇਡੂੰਗਾ ਜੀ ਟੀ ਏ ਫਾਈਵ, ਤੁਹਾਨੂੰ ਦਿਖਾਊਂਗਾ ਕਿੱਦਾਂ ਜੀ ਟੀ ਏ ਫਾਈਵ ਪਲੇ ਕਰਦੇ ਆ। ਨਾਲ ਜੀ ਟੀ ਏ ਸੈਨ ਐਂਡਰੀਆਸ ਦੇ ਮੈਂ ਥੋੜ੍ਹੇ ਬਹੁਤੇ ਗ੍ਰਾਫਿਕਸ ਵੀ ਬਦਲ ਦਊਂਗਾ। ਯਾਰ, ਚੂਚੂ ਚਾਰਲਸ ਨਹੀਂ ਮੈਂ ਖੇਡਣੀ ਯਾਰ, ਬਹੁਤ ਡਰਾਮਣੀ ਕਰ ਰਿਹਾ, ਮੈਨੂੰ ਡਰ ਲੱਗਦਾ।
ਉਹ ਜਿਹੜੀ ਕੁੜੀ ਮਰੀ ਆ, ਉਹਦੇ ਬਾਰੇ ਗੱਲ ਕਰਦਾ।
ਹਾਂ
ਉਹਦੇ ਬਾਰੇ ਗੱਲ ਕਰਦਾ, ਲਾਈਵ ਤੇ ਲਾ ਕੇ ਉਹਦੇ ਬਾਰੇ ਗੱਲ
ਗਾਇਜ਼, ਪਾਪਾ ਮੇਰਾ ਖੇਡੂਗਾ ਜੀ ਟੀ ਏ ਫਾਈਵ ਹੁਣ, ਪਾਪਾ ਹੀ ਖੇਡੂਗਾ ਮੇਰਾ ਜੀ ਟੀ ਏ ਫਾਈਵ, ਕਿਉਂਕਿ ਉਹਨੂੰ ਜੀ ਟੀ ਏ ਖੇਡਣੀ ਆਉਂਦੀ ਨਹੀਂ ਹੈ ਜੀ ਟੀ ਏ ਫਾਈਵ।
ਲਾਈਵ ਹੀ ਚੱਲਣ ਡਿਆ।
ਤਾਂ ਪਾਪਾ ਦੇ ਜੀ ਟੀ ਏ ਜੀ ਟੀ ਏ ਫਾਈਵ ਦਾ ਐਪ ਆ, ਮੈਂ ਇੰਸਟਾਲ ਕਰਨਾ ਮੇਰੇ ਪੈਣਾ, ਉਹਦੇ ਅੰਦਰ ਇੱਕ ਜੀ ਟੀ ਏ ਫਾਈਵ ਨਾ, ਉਹਨੂੰ ਇੰਸਟਾਲ ਕਰਨਾ ਪੈਣਾ। ਜੀ ਟੀ ਏ ਫਾਈਵ ਔਨ ਕਰਨਾ, ਉਹਨੂੰ ਐਪ ਚੱਲ ਪੈਣਾ, ਫਿਰ ਐਪ ਦੇ ਵਿੱਚ ਜੀ ਟੀ ਏ ਫਾਈਵ ਖੋਲ੍ਹਣੀ ਆ, ਫਿਰ ਸਟਾਰਟ ਹੋ ਗਿਆ ਹੈ।
ਇਹਦੇ
ਤੁਹਾਨੂੰ ਇੱਕ ਹੋਰ ਗੱਲ ਦੱਸਣੀ ਸੀ ਗਾਇਸ,
ਮੋਦੀ ਮੋਦੀ ਮੋਦੀ। ਹੈਲੋ।
ਅੱਜ ਜੀ ਦਾ ਗੱਲ ਪਤਾ ਮੈਨੂੰ ਕੀ ਆ, ਜੀ ਟੀ ਏ ਫਾਈਵ ਤਾਂ ਖੇਡੂੰਗਾ ਖੇਡੂੰਗਾ, ਜੀ ਟੀ ਏ ਸਿਕਸ ਵੀ ਖੇਡੂੰਗਾ। ਜੀ ਟੀ ਏ ਫਾਈਵ ਸਿਕਸ ਮੈਂ ਖੇਡਣੀ ਨਹੀਂ, ਮੈਂ ਖੇਡੀ ਹੋਈ ਆ। G T A five, G T A San Andreas ਵਾਂਗੂ ਜੀ ਟੀ ਏ ਸਿਕਸ ਆ, ਪਰ ਮੈਨੂੰ ਬੇਕਾਰ ਲੱਗੀ ਆ। ਮੈਂ ਜੀ ਟੀ ਏ ਫਾਈਵ ਹੀ ਖੇਡੂੰਗਾ, ਕਿਉਂਕਿ ਸੈਂਚੁਰੀ ਨੂੰ ਮੈਨੂੰ ਸਿਕਸ ਪਸੰਦ ਨਹੀਂ ਆਉਂਦਾ, Bye bye bye.
Hee hee.
ਯਾਰ ਗਾਇਸ, ਮੇਰੀ ਵੀਡੀਓ ਵਿੱਚ ਖੇਡਾਂ ਨਹੀਂ।
Bye bye.
ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਆਪਾਂ ਦੋਸਤੋ ਲੁਧਿਆਣੇ ਤੋਂ ਆ ਤੇ ਅੱਜ ਕੱਲ Punjab ਦਾ ਸੋਸ਼ਲ ਮੀਡੀਆ ਤੇ ਇੱਕ ਬੜਾ ਮੁੱਦਾ ਭਖਿਆ ਹੋਇਆ ਵਾ ਕਮਲ ਕੌਰ ਦੀ ਮੌਤ ਤੋਂ ਬਾਅਦ। ਤੇ ਆਪਣੇ ਤੋਂ ਪੰਜ ਸੱਤ ਕਿਲੋਮੀਟਰ ਦੀ ਦੂਰੀ ਤੇ ਹੀ ਉਹਨਾਂ ਦਾ ਰਿਹਾਇਸ਼ ਸੀਗੀ ਆ ਸ਼ਿਮਲਾਪੁਰੀ। ਸ਼ਿਮਲਾਪੁਰੀ ਦੀ ਰਹਿਣ ਵਾਲੀ ਸੀਗੀ ਕਮਲ ਕੌਰ ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੇ ਉਹਨਾਂ ਦੀ ਜ਼ਿੰਮੇਵਾਰੀ ਲਈ ਆ, ਉਹਨਾਂ ਨੂੰ ਕਹਿੰਦੇ ਸੌਦਾ ਲਾਇਆ ਵਾ। ਬਾਕੀ ਤੁਹਾਡੇ ਕੀ ਵਿਚਾਰ ਹੈ ਇਸ ਵਿਸ਼ੇ ਬਾਰੇ ਵੀ ਤੁਸੀਂ ਕੀ ਕਹਿ ਰਹੇ ਹੋ, ਇਹ ਸਹੀ ਹੋਇਆ ਜਾਂ ਗਲਤ ਹੋਇਆ, ਤੁਹਾਨੂੰ ਕੀ ਲੱਗਦਾ? ਪਰ ਇੱਕ ਗੱਲ ਤਾਂ ਮੰਨਣ ਵਾਲੀ ਹੈ ਵੀ ਚਲੋ ਮਾਰਨਾ ਕਿਸੇ ਨੂੰ ਨਹੀਂ ਸਹੀ ਗੱਲ ਹੈਗਾ, ਮਾਰ ਕੇ ਗੱਲ ਨਹੀਂ ਬਣਦੀ। ਪਰ ਇੱਕ ਗੱਲ ਹੈ, Punjab ਦੇ ਵਿੱਚ ਕਾਫੀ ਲੋਕ ਵੀ ਇਹ ਗੱਲ ਕਹਿ ਰਹੇ ਆ ਵੀ ਜਿਵੇਂ ਫਸਲਾਂ ਨੂੰ ਬਚਾਉਣ ਲਈ ਕਹਿੰਦੇ ਇੱਕ ਕਾਂ ਮਾਰ ਕੇ ਟੰਗਣਾ ਪੈਂਦਾ ਨਾ, ਵੀ ਬਾਕੀ ਕਾਂ ਫਿਰ ਫਸਲ ਖਰਾਬ ਨਾ ਕਰਨ, ਤੇ ਉਹ ਐਗਜ਼ੈਂਪਲ ਅੰਮ੍ਰਿਤਪਾਲ ਨੇ ਸੈੱਟ ਕਰਤੀ।
ਮੈਂ ਲਾਈਵ ਤੇ ਵਿੱਚ ਪਾਪਾ ਨੇ ਸੈਸ਼ਨ ਮੈਂ ਲਾਈਵ ਦੇਖਣ ਲੱਗਾ ਪੂਰਾ।
ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਜੀ ਨੇ ਐਗਜ਼ੈਂਪਲ ਸੈੱਟ ਕਰ ਦਿੱਤੀ ਆ ਕਿ ਲੋਕੀ ਫੇਸਬੁੱਕ ਤੇ, ਯੂਟਿਊਬ ਤੇ, ਸੋਸ਼ਲ ਮੀਡੀਆ ਤੇ ਸਾਰੇ ਪਾਸੇ ਇਹੀ ਗੱਲ ਕਹਿ ਰਹੇ ਆ ਕਿ ਇੱਕ ਕਾਂ ਮਾਰ ਕੇ ਟੰਗਤਾ ਤੇ ਹੁਣ ਜਿਹੜੇ ਬਾਕੀ ਕਾਂ ਆ ਉਹ ਦੂਰ ਰਹਿਣਗੇ ਫਸਲਾਂ ਤੋਂ। ਫਸਲਾਂ ਦਾ ਭਾਵ ਆ ਇੱਥੇ ਵੀ Punjab ਦੀ ਨਸਲ, ਜੋ ਇਹ ਇਨਫਲੂਐਂਸਰ ਗਲਤ ਤਰੀਕੇ ਦੀਆਂ ਵੀਡੀਓ ਬਣਾਉਂਦੇ ਸੀਗੇ ਤੇ ਉਹਨਾਂ ਨੂੰ ਦੇਖ ਦੇਖ ਕੇ ਲੋਕ ਫਿਰ ਉੱਦਾਂ ਦਾ ਹੀ ਕਰਦੇ ਸੀਗੇ। ਜਿਵੇਂ ਸਭ ਤੋਂ ਪਹਿਲਾਂ ਪ੍ਰੋਡਿਊਸਰ ਡੀ ਐਕਸ ਨੇ ਬਣਾਈਆਂ ਸੀ ਵੀਡੀਓ ਸ਼ੁਰੂ ਕੀਤੀਆਂ, ਉਸ ਤੋਂ ਬਾਅਦ ਆ ਜੱਟ ਬਾਬੇ ਟੈਲੀਵਿਜ਼ਨ ਬਾਂਦਰਾਂ ਵਾਲੇ ਆ ਗਏ, ਫਿਰ ਇਹਨਾਂ ਨੇ ਤਾਂ ਹੋਰ ਕੰਮ ਚੱਕਤਾ। ਫਿਰ ਇੱਕ ਦੋ ਹੋਰ ਵੀ ਵਿੱਚ ਹੈਗੇ ਆ ਜਿਹਦੇ ਨਾਲ ਕਮਲ ਕੌਰ ਵੀਡੀਓ ਬਣਾਈਆਂ ਵੀ ਸੀ, ਜਿਹਦੇ ਨਾਲ ਕਮਲ ਕੌਰ ਨੇ, ਤੇ ਉਹ ਵੀ ਸੀਗੇ। ਪਰ ਜਿੰਨਾ ਚਿਰ ਕੁਛ ਇੱਦਾਂ ਦਾ ਨਹੀਂ ਹੋਣਾ ਸੀਗਾ ਉਨੀ ਦੇਰ ਇਹਨਾਂ ਨੇ ਹਟਣਾ ਵੀ ਨਹੀਂ ਸੀਗਾ। ਹੁਣ ਤੁਸੀਂ ਦੇਖੋ ਵੀ ਜਿਨ੍ਹਾਂ ਨੇ ਨਹੀਂ ਵੀ ਗਲਤੀ ਕੀਤੀ ਉਹ ਵੀ ਸੋਸ਼ਲ ਮੀਡੀਆ 'ਤੇ ਆ ਕੇ ਮਾਫੀਆਂ ਮੰਗਦਾ ਪਿਆ ਵਾ। ਸੋ ਇਸ ਕਰਕੇ ਦੋਸਤੋ ਐਗਜ਼ੈਂਪਲ ਤਾਂ ਇੱਕ ਵਾਰੀ ਸੈੱਟ ਕਰਨੀ ਪੈਣੀ ਸੀ, ਨਹੀਂ ਤਾਂ ਲੋਕ ਹਟਦੇ ਨਹੀਂ ਸੀ। ਬਾਕੀ ਤੁਹਾਡੀ ਕੀ ਵਿਚਾਰ ਹੈ ਇਸ ਬਾਰੇ, ਕੀ ਰਾਏ ਆ, ਤੁਸੀਂ ਕੀ ਸੋਚਦੇ ਇਸ ਬਾਰੇ ਵੀ ਇਹ ਚੀਜ਼ ਹੋਣੀ ਚਾਹੀਦੀ ਸੀ, ਨਹੀਂ ਹੋਣੀ ਚਾਹੀਦੀ ਸੀ? ਕਮਲ ਕੌਰ ਨੂੰ ਇੱਦਾਂ ਕਰਨਾ ਸਹੀ ਸੀ ਜਾਂ ਨਹੀਂ ਸੀ। ਪਰ ਇੱਕ ਗੱਲ ਹੋਰ ਆ, ਹੁਣ ਸੋਸ਼ਲ ਮੀਡੀਆ 'ਤੇ deepika Luthra ਦੀ ਵੀਡੀਓ ਵਾਇਰਲ ਹੋ ਰਹੀਆਂ ਨੇ, ਪੁਰਾਣੀਆਂ ਨਵੀਆਂ, ਜਿਹਦੇ ਵਿੱਚ ਉਹਨਾਂ ਨੇ ਪਹਿਲਾਂ ਮਾਫੀ ਮੰਗੀ ਆ ਅਤੇ ਹੁਣ ਇੱਕ ਕੱਲ੍ਹ ਡਿਬੇਟ ਦੇ ਵਿੱਚ ਉਹ ਆਈ ਹੋਈ ਸੀ ਅਤੇ ਉੱਥੇ ਉਹ ਕਹਿੰਦੀ ਆ ਕਿ ਜੇ ਉਹ ਐਡਾ ਸੂਰਮਾ ਸੀ ਤਾਂ ਉਹ ਮਹਿਰੋਂ ਭੱਜ ਕਾਹਤੋਂ ਗਿਆ। ਫਿਰ ਉਹੀ ਤਾਂ ਗੱਲ ਦੇਖੋ ਵੀ ਜੇ ਹੁਣ ਲੋਕਾਂ ਦੀ ਇਹਨਾਂ ਨੂੰ ਸਪੋਰਟ ਮਿਲਦੀ ਆ, ਸਿਕਿਉਰਿਟੀ ਮਿਲਦੀ ਆ, ਤੇ ਇਹਨਾਂ ਦੇ ਫਿਰ ਹੌਸਲੇ ਵੱਧਦੇ ਆ, ਫਿਰ ਇਹ ਗੱਲਾਂ ਕਰਦੇ। ਜਦ ਤੁਸੀਂ ਇੱਕ ਵਾਰੀ ਗਲਤੀ ਕਰ ਲਈ ਆ, ਤੁਸੀਂ ਗਲਤੀ ਕਰ ਲਈ, ਤੁਹਾਨੂੰ ਕਿਸੇ ਨੇ ਸਮਝਾਇਆ, ਤੁਸੀਂ ਗਲਤੀ ਮੰਨ ਲਈ, ਫਿਰ ਤੁਸੀਂ ਇੱਦਾਂ ਦੀ ਗੱਲ ਹੀ ਨਾ ਕਰੋ ਅਗਲੇ ਨੂੰ ਲਲਕਾਰਨ ਵਾਲੀ, ਵੰਗਾਰਨ ਵਾਲੀ। ਕੱਲ੍ਹ deepika Luthra ਵੀ ਡਿਬੇਟ ਦੇ ਵਿੱਚ ਕਹਿ ਕਹਿੰਦੀ ਪਈ ਸੀਗੀ।